ਜੀ ਸਰ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੇਰੇ ਵੱਲੋਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ। ਅਤੇ ਮੇਰੇ ਜਿਹੜੇ ਪਿੰਡ ਵਾਸੀ ਆ, ਉਹਨਾਂ ਮੇਰੇ 'ਤੇ ਬਹੁਤ ਸਾਰਾ ਵਿਸ਼ਵਾਸ ਜਤਾਇਆ। ਵਿਸ਼ਵਾਸ ਜਤਾ ਕੇ ਉਹਨਾਂ ਨੇ ਮੈਨੂੰ ਇਹ ਮਾਣ ਬਖਸ਼ਿਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ।
ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਜੋ ਤੁਹਾਡੀ ਅਗਵਾਈ 'ਚ ਪੂਰੇ ਕਰਵਾਏ ਗਏ?
ਵੇਖੋ ਜੀ, ਸਾਡੇ ਪਿੰਡ ਦਾ ਜਿਹੜਾ ਖਿਲਾਰਾ ਉਹ ਕਾਫੀ ਵੱਡਾ ਆ ਅਤੇ ਪਿੰਡ ਸਾਡਾ ਕਿਲੋਮੀਟਰਾਂ ਵਿੱਚ ਵਿਛਿਆ ਹੋਇਆ ਡੇਰੇ ਡੂਰੇ ਹੋਣ ਦੇ ਕਰਕੇ। ਇੱਥੇ ਕੰਮ ਬਹੁਤ ਸਾਰੇ ਅਧੂਰੇ ਸੀਗਾ ਕਿ ਛੋਟੇ ਕੰਮ ਨੂੰ ਤਾਂ ਕੋਈ ਵੀ ਹੱਥ ਹੀ ਨਹੀਂ ਪਾਉਂਦਾ ਅਤੇ ਨਾ ਕੋਈ ਜਿਸ ਤਰ੍ਹਾਂ ਸੀਵਰੇਜ ਦਾ ਕਹਿ ਲਓ ਜਾਂ ਨਸ਼ਿਆਂ ਦੇ ਮੁੱਦੇ 'ਤੇ ਕਹਿ ਲਓ ਜਾਂ ਕਈਆਂ ਗਲੀਆਂ ਦੇ ਵਿੱਚ ਵੀ ਪਾਣੀ ਅਵਾਰਾ ਤੁਰਿਆ ਫਿਰਦਾ ਸੀ ਚਿੱਕੜ ਦਾ ਰੂਪ ਲੈ ਕੇ। ਉੱਥੇ ਖਿਲਾਰਾ ਬੜਾ ਵੱਡਾ ਸੀਗਾ। ਉਹਨੂੰ ਹੀ ਹੌਲੀ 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 ਕਰਕੇ ਸਾਰੀਆਂ ਚੀਜ਼ਾਂ ਦੇ ਉੱਤੇ ਜਿਹੜਾ ਕਾਬੂ ਪਾਇਆ ਹੈਗਾ ਅਤੇ ਕੰਮ ਜਿਹੜੇ ਅਸੀਂ ਗਰਾਊਂਡ ਦੇ ਉੱਤੇ ਕੀਤੇ ਆ, ਉਹ ਅਸੀਂ ਤੁਹਾਨੂੰ ਗਿਣਾ ਵੀ ਸਕਦੇ ਹਾਂ, ਇਕੱਲਾ ਇਕੱਲਾ ਕੰਮ ਵੀ ਤੁਹਾਨੂੰ ਦੱਸ ਸਕਦੇ ਹਾਂ।
ਸਰ, ਤੁਸੀਂ ਆਮ ਦੇਖਿਆ ਹੋਏਗਾ ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਇੱਕ ਤਾਂ ਫੁੱਲ ਬੂਟੇ ਲੱਗੇ ਹੁੰਦੇ ਨੇ, ਲਾਈਟਾਂ ਲੱਗੀਆਂ ਹੁੰਦੀਆਂ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਤੋ ਬੱਚਿਆਂ ਵਾਸਤੇ ਓਪਨ ਜਿੰਮ ਵੀ ਹੁੰਦੀ ਆ, ਝੂਲੇ ਵੀ ਲੱਗੇ ਹੁੰਦੇ ਨੇ, ਡਿਸਪੈਂਸਰੀ ਹੁੰਦੀ ਆ, ਸੋ ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਵੀ ਕੋਈ ਇੱਦਾਂ ਦੀ ਫੈਸਿਲਿਟੀ ਹੈਗੀ ਆ?
ਸਾਡੇ ਜਿੰਮ ਲੱਗੀ ਹੋਈ ਆ ਅਤੇ ਉਹਦੀ ਮੇਨਟੇਨ ਹੋਣ ਵਾਲੀ ਸੀ, ਉਹ ਮੈਂ ਮੇਨਟੇਨ ਕਰਾ ਕੇ ਉਹਨੂੰ ਚਾਲੂ ਕਰਾ ਦਿੱਤਾ। ਉਹ ਬੰਦ ਪਈ ਸੀ ਕਈਆਂ ਚਿਰਾਂ ਤੋਂ। ਉੱਥੇ ਹੀ ਆਪਾਂ ਕੋਈ ਬੂਟੇ ਵੀ ਲੱਗੇ ਹੋਏ ਆ ਸਾਡੇ ਅਤੇ ਬੂਟੇ ਲਾ ਕੇ ਉਹਨੂੰ ਹੁਣ ਦੁਬਾਰਾ ਸਫਾਈ ਕਰਾ ਕੇ ਉਹ ਬਿਲਕੁਲ ਵਧੀਆ। ਤੁਸੀਂ ਜਦੋਂ ਜਾਏਗੇ ਉਹ ਨਹਿਰ ਦੇ ਨਾਲ ਨਾਲ ਜਾਂ ਕਿਸੇ ਵੀ ਪਾਸੇ ਨੂੰ ਜਾਏਗੇ ਉਹ ਭਾਗੋ ਕਾਵੇਂ ਤੋਂ, ਤਾਂ ਤੁਹਾਨੂੰ ਸੜਕ ਦੇ ਨਾਲ ਨਾਲ ਬੂਟੇ ਲੱਭਣੇ, ਖਾਸ ਕਰਕੇ ਨਹਿਰ ਦੇ ਨਾਲ ਨਾਲ ਲੱਭਣਗੇ ਜਿਹੜੀ ਮੇਨ ਸੜਕ ਆ, ਤਾਂ ਬਿਲਕੁਲ ਪ੍ਰੋਪਰ ਸਫਾਈ ਲੱਭੇਗੀ ਉੱਥੇ ਤੁਹਾਨੂੰ। ਉਹ ਬਿਲਕੁਲ ਸਾਫ਼ ਹੈਗੇ ਆ ਬੂਟੇ ਅਤੇ ਜਿੰਮ ਵੀ ਸਾਡੀ ਜਿਹੜੀ ਇਸ ਵੇਲੇ ਉਹ ਚਾਲੂ ਆ ਮੇਰੇ ਵੱਲੋਂ। ਹਾਂਜੀ।
ਸਰ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਆ। ਜਿਹੜੇ ਯੋਗ ਲੋਕ ਹੁੰਦੇ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ, ਸੋ ਨਜਾਇਜ਼ ਰਾਸ਼ਨ ਕਾਰਡ ਬਣੇ ਹੁੰਦੇ, ਉਹਨਾਂ ਦੇ ਘਰੇ ਰਾਸ਼ਨ ਗਰੀਬਾਂ ਦੇ ਕੋਈ ਨਹੀਂ ਪਹੁੰਚਦਾ। ਕੀ ਤੁਹਾਡੇ ਪਿੰਡ ਦੇ ਵਿੱਚ ਵੀ ਇੱਦਾਂ ਦੀ ਸਮੱਸਿਆ ਹੈਗੀ?
ਇਹ ਪਹਿਲੀਆਂ ਸਰਕਾਰਾਂ ਦੇ ਟਾਈਮ ਦੇ ਵਿੱਚ ਜਿਹੜਾ ਉਹ ਕਈ ਗਲਤ ਆਪਣੇ ਵੋਟਾਂ ਦੇ ਫਾਇਦੇ ਵਾਸਤੇ ਉਹਨਾਂ ਨੇ ਬਣਾ ਦਿੱਤੇ ਕਾਰਡ, ਜਿਸ ਤਰ੍ਹਾਂ ਵੱਡੇ ਵੱਡੇ ਰੈਂਕ ਵਾਲਿਆਂ ਦੇ ਵੀ ਕਈਆਂ ਦੇ ਬਣ ਗਏ ਅਤੇ ਕਈ ਗਰੀਬ ਰਹਿ ਗਏ ਨੇ। ਅਤੇ ਉਹਦੇ ਵਿੱਚ ਜਦੋਂ ਤੋਂ ਲੈ ਕੇ ਮੇਰੇ ਕੋਲ ਇਹ ਸਰਪੰਚੀ ਦਾ ਪ੍ਰੋਸੈਸ ਆਇਆ ਹੈਗਾ, ਸਰਪੰਚੀ ਮੈਂ ਕਰਨ ਡਿਆ, ਜਿਹੜੇ ਗਰੀਬ ਨੇ ਮੈਂ ਕਿਸੇ ਨਾ ਕਿਸੇ ਢੰਗ ਦੇ ਨਾਲ ਉਹਨਾਂ ਨੂੰ ਜਿਹੜੀ ਕਣਕ ਆ ਉਹ ਮੈਂ ਮੁਹੱਈਆ ਕਰਵਾਈ ਜਾਂਦਾ। ਜਿਹੜੇ ਜ਼ਰੂਰਤਮੰਦ ਨੇ ਕਿਸੇ ਨਾ ਕਿਸੇ ਢੰਗ ਨਾਲ ਉਹਨਾਂ ਨੂੰ ਮਿਲਦੀ ਹੈ, ਜਿਨ੍ਹਾਂ ਵਿੱਚ ਤੁਹਾਨੂੰ ਮੈਂ ਬਾਈ ਨੇਮ ਦੱਸ ਸਕਦਾ ਵੀ ਇਹਨਾਂ ਘਰਾਂ ਵਿੱਚ ਬਿਨਾਂ ਕਾਰਡ ਤੋਂ ਜਾਣ ਡਈ ਕਿ ਨਹੀਂ ਜਾਣ ਡਈ।
ਸਰ, ਕੱਚੇ ਕੋਠਿਆਂ ਦੀਆਂ ਗ੍ਰਾਂਟਾਂ ਪਿੰਡਾਂ 'ਚ ਆਈਆਂ, ਸਰ, ਨਵੇਂ ਫਾਰਮ ਭਰੇ ਗਏ ਆ। ਆਪ ਜੀ ਦੇ ਪਿੰਡ ਦੇ ਵਿੱਚ ਕਿੰਨੇ ਕੱਚੇ ਕੋਠਿਆਂ ਦੀ ਗ੍ਰਾਂਟ ਆਈ ਆ, ਕਿੰਨੇ ਨਵੇਂ ਫਾਰਮ ਭਰੇ ਗਏ?
ਵੇਖੋ, ਜਿਹੜੀ ਸਾਡੇ ਪਹਿਲੇ ਦੋਵਾਂ ਸਰਪੰਚਾਂ ਦੀ ਰਿਪੋਰਟ ਸੀਗਾ, BDO ਦਫ਼ਤਰ ਗਈ ਹੋਈ ਵੀ ਭਾਗੋਕਾਂਵੇਂ 'ਚ ਕੋਈ ਕੱਚਾ ਘਰ ਨਹੀਂ ਹੈਗਾ। ਫਿਰ ਮੈਂ ਉਹ BDO ਸਾਹਿਬ ਦੇ ਨਾਲ ਗੱਲ ਕਰਕੇ ਪ੍ਰਵਾਨਗੀ ਲਈ ਅਤੇ ਆਪਣੀ ਸਾਈਡ ਚਲਾਈ ਕੱਚੇ ਕਮਰਿਆਂ ਦੀ ਗਰਾਂਟਾਂ ਵਾਸਤੇ। ਉਹਦੇ ਵਿੱਚ ਲਗਭਗ 45 ਤੋਂ 46 ਘਰ ਜਿਹੜੇ ਆ ਮੈਂ ਕੱਚੀਆਂ ਛੱਤਾਂ ਦਾ ਜਿਹੜਾ ਡਾਟਾ ਭੇਜਿਆ ਹੈਗਾ ਔਨਲਾਈਨ, ਜਿਹੜਾ ਸਰਕਾਰ ਦੇ ਘਰ ਚਲਾ ਗਿਆ। ਇਸ ਤਰ੍ਹਾਂ ਫਲੱਸ਼ਾਂ ਦੀ ਫਾਈਲ ਮੇਰੇ ਕੋਲ ਇੱਥੇ ਪਈ ਹੋਈ ਆ, ਜਿਨ੍ਹਾਂ ਦੇ ਨਾਂ ਮੇਰੇ ਕੋਲ ਕੰਪਲੀਟ ਤਿਆਰ ਕਰਕੇ ਡਿਟੇਲ ਜਾਣ ਵਾਲੀ ਆ। ਉਹ ਵੀ ਕੋਈ 30 ਤੋਂ 35 ਘਰਾਂ ਦੀਆਂ ਜਿਹੜੀਆਂ ਫਲੱਸ਼ਾਂ ਨੇ ਉਹ ਮੇਰੇ ਕੋਲ ਪਈਆਂ ਹੋਈਆਂ ਇੱਥੇ ਇਸ ਵੇਲੇ।
ਸਰ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ ਸਰ, ਕਿਤੇ ਨਾ ਕਿਤੇ ਨਜਾਇਜ਼ ਨਾਲ ਫਸ ਜਾਂਦੇ ਆ। ਸੋ ਤੁਹਾਡੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਵੇ?
ਮੇਰੇ ਕੋਲ ਸਰ ਔਨਲਾਈਨ ਜਿਹੜੀ 18 ਤੋਂ 19 ਬੰਦਿਆਂ ਦੀ ਦਿਹਾੜੀ ਲੱਗਣ ਡਈ ਆ, ਜਾਂ 16, 18, 19 ਇੰਨੇ ਕੁ ਬੰਦੇ ਚੁੱਕਦਾ ਹੈਗਾ ਨੈੱਟ। ਅਤੇ ਓਨੇ ਉਸ ਤੋਂ ਵੱਧ ਮੇਰੇ ਕੋਲ ਲਗਭਗ ਨੌ ਤਾਂ ਬੀਬੀਆਂ ਹੀ ਕੰਮ ਕਰਨ ਡੀਆਂ ਨੇ, ਅਤੇ ਜਿਹਦੇ ਵਿੱਚ ਬਾਕੀ ਸੱਤ ਤੋਂ ਅੱਠ ਮਿਸਤਰੀ ਨੇ, ਫਿਰ ਨਾਲ ਦੂਸਰੇ ਉਹਨਾਂ ਦੇ ਮਦਦਗਾਰ ਹੋਰ ਜਿਹੜੇ ਲੱਗੇ ਹੋਏ ਆ। ਪਾ ਲੈ ਕੇ ਆਪਣੇ 19-20 ਆਦਮੀ ਜਿਹੜੇ ਉਹ ਲੱਗੇ ਹੋਏ ਆ ਇਸ ਵੇਲੇ ਗਰਾਊਂਡ 'ਤੇ। ਉਹ ਵੀ ਤੁਸੀਂ ਉਹਨਾਂ ਦੀ ਹਾਜ਼ਰੀ ਮੇਰੇ ਕੋਲ ਰਜਿਸਟਰ 'ਤੇ ਵੀ ਮੈਂ ਨੋਟ ਕਰਦਾ ਹੈਗਾ, ਔਰ ਉਹਨਾਂ ਦੀਆਂ ਫੋਟੋਆਂ ਜਿਹੜੀਆਂ ਨਾਲ ਨਾਲ ਸੈਕਟਰੀ ਨੂੰ ਉਸ ਤਰ੍ਹਾਂ ਵੀ ਜਾਂਦੀਆਂ ਨੇ ਅਤੇ ਮੇਰੇ ਕੋਲ ਵੀ ਆਉਂਦੀਆਂ ਨੇ, ਜਿਹੜੇ ਮੁੰਡੇ ਦੀ ਡਿਊਟੀ ਲੱਗੀ ਹੋਈ ਆ।
ਸਰ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਸਰ, ਜਿਹੜੀ ਪਿੰਡ ਦੀ ਐਜੂਕੇਸ਼ਨ ਸਰਕਾਰੀ ਸਕੂਲ ਦੀ ਹੈਗੀ, ਉਹਨੂੰ ਲੋਕ ਇੱਕ ਘਟੀਆ ਕਹਿ ਲਓ ਕਿ ਘਟੀਆ ਕਰਕੇ ਗਿਣਦੇ ਸੀਗਾ ਕਿ ਸਕੂਲ ਵਿੱਚ ਫੈਸਿਲਿਟੀਆਂ ਨਹੀਂ ਹੁੰਦੀਆਂ। ਔਰ ਜਿਸ ਵੇਲੇ ਮੈਂ ਪੰਚਾਇਤ ਦਾ ਕਾਰੋਬਾਰ ਸਾਂਭਿਆ ਸਰਪੰਚ ਦੇ ਰੂਪ ਦੇ ਵਿੱਚ, ਮੈਂ ਉੱਥੇ ਦੋ ਵਾਰ ਪਹਿਲਾਂ ਵੀ ਗਿਆ। ਮੈਨੂੰ ਮੈਡਮਾਂ ਨੇ ਸੱਦਿਆ ਇੱਕ ਦਿਨ, ਮੇਰੀ ਸਾਰੀ ਪੰਚਾਇਤ ਨੂੰ ਉਹਨਾਂ ਨੇ ਬੁਲਾਇਆ, ਚਲੋ ਉਹਨਾਂ ਇਨਵਾਈਟ ਕੀਤਾ, ਮੈਂ ਗਿਆ। ਉਹਨਾਂ ਦੀ ਜਿੰਨੀਆਂ ਮੰਗਾਂ ਸੀ ਉਹ ਮੈਂ ਕਾਫੀ ਸਾਰੀਆਂ ਔਨ the spot ਹੱਲ ਕਰ ਆਇਆ, ਜਿਹੜੀਆਂ ਕੋਈ ਸਫਾਈਆਂ ਸਫੂਈਆਂ ਹੋਣ ਵਾਲੀਆਂ ਸੀ ਉਹ ਵੀ ਸੀਗਾ। ਫਿਰ ਦੁਬਾਰਾ ਇੱਕ ਦਿਨ ਪ੍ਰੋਗਰਾਮ ਰੱਖਿਆ ਗਿਆ ਬਹਿਲ ਸਾਹਿਬ ਵੱਲੋਂ ਵੀ, ਅਤੇ ਅਸੀਂ ਫਿਰ ਗਏ ਉੱਥੇ। ਤਿੰਨ ਚਾਰ ਮੰਗਾਂ ਉਹਨਾਂ ਦੀਆਂ ਸੀ ਜਿਹੜੀਆਂ ਮੈਂ ਨਾਲ ਦੀ ਨਾਲ ਹੀ ਫਿਰ ਮਨਜ਼ੂਰ ਕਰ। ਅਤੇ ਬਾਕੀ ਮੈਂ ਆਪਣੇ ਪਿੰਡ ਵਾਲਿਆਂ ਨੂੰ ਇਹੀ ਬੇਨਤੀ ਕਰਦਾ ਕਿ ਤੁਹਾਡੇ ਸਕੂਲ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਹੈਗੀ। ਇਹਨੂੰ ਪ੍ਰਾਈਵੇਟ ਅਦਾਰੇ ਵਾਲਾ ਹੀ ਸਮਝੋ, ਪ੍ਰਾਈਵੇਟ ਸੁਵਿਧਾ ਸਾਰੀਆਂ ਨੇ ਉੱਥੇ, ਲੈਟਰਿਨ ਬਾਥਰੂਮ ਚਾਲੂ ਆ, ਇਨਵੇਟਰ ਵਗੈਰਾ ਲੱਗ ਗਏ ਨੇ, ਹਰ ਇੱਕ ਚੀਜ਼ ਉੱਥੇ ਫਿੱਟ ਆ। ਇਸ ਕਰਕੇ ਮੈਂ ਲੋਕਾਂ ਨੂੰ ਅਪੀਲ ਕੀਤੀ ਆ ਵੀ ਅੱਗੇ ਤੋਂ ਆਪਣੇ ਬੱਚੇ ਇੱਥੇ ਪਾਓ, ਅਤੇ ਲੋਕ ਪਾਉਣ ਨੂੰ ਸਹਿਮਤ ਵੀ ਨੇ ਹੁਣ ਸਰਕਾਰੀ ਸਕੂਲ ਨੂੰ।
ਸਰ, ਨੌਜਵਾਨਾਂ ਦਾ ਵੀ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਅਦਾ ਹੁੰਦਾ, ਤੁਹਾਡੇ ਪਿੰਡ ਦੇ ਕਾਫੀ ਨੌਜਵਾਨ ਨੇ। ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਮੇਰਾ ਉਹਨਾਂ ਨਾਲ ਪਹਿਲਾਂ ਤੋਂ ਲੈ ਕੇ, ਮੈਂ ਆਪ ਵੀ ਖੇਡਦਾ ਰਿਹਾ, ਮੈਂ ਕਾਫੀ ਲੰਬਾ ਚਿਰ ਖੇਡਿਆ, ਅਤੇ ਮੈਂ ਉਹਨਾਂ ਨੂੰ ਇਹੋ ਕਹਿੰਦਾ ਰਿਹਾ ਕਿ ਯਾਰ ਆਪਾਂ ਜੇ ਸੱਤਾ ਵਿੱਚ ਆਏ ਤਾਂ ਅਸੀਂ ਤੁਹਾਡੀ ਜ਼ਰੂਰ ਗੱਲ ਸੁਣਾਂਗੇ, ਜੋ ਤੁਸੀਂ ਚਾਹੁੰਦੇ ਹੋ ਤੁਹਾਡੀ ਕੋਈ ਸੁਣਦਾ ਨਹੀਂ ਹੈਗਾ। ਫਿਰ ਮੈਂ ਬਣਦਿਆਂ ਸਾਰ ਹੀ ਉਹਨਾਂ ਨੂੰ ਪਹਿਲਾਂ ਤਾਂ ਕੋਈ 18-20 ਹਜ਼ਾਰ ਰੁਪਈਏ ਦਾ ਪਹਿਲਾਂ ਸਮਾਨ ਸਾਰਾ ਲਿਆ ਕੇ ਦਿੱਤਾ। ਫਿਰ ਉਹ ਮੈਨੂੰ ਕਹਿਣ ਲੱਗੇ ਕਿ ਅਸੀਂ ਇੱਕ ਟੂਰਨਾਮੈਂਟ ਕਰਾਉਣੀ ਚਾਹੁੰਦੇ ਹਾਂ। ਮੈਂ ਕਿਹਾ ਕਰਾਓ। ਉਹਦੇ ਵਿੱਚ ਵੀ ਆਹ 22 ਤਰੀਕ ਨੂੰ ਸਾਡਾ ਫਾਈਨਲ ਹੋਇਆ, ਜਿਹਦੇ ਵਿੱਚ 51,000 ਰੁਪਈਆ ਮੈਂ ਪੰਚਾਇਤ ਵੱਲੋਂ ਉਹਨਾਂ ਨੂੰ ਦਿੱਤਾ। ਬਾਕੀ ਦੀ ਹੋਰ ਸੱਜਣਾ ਮਿੱਤਰਾਂ ਤੋਂ ਉਗਰਾਹੀ ਕਰਕੇ, ਕੁਛ ਆਪ ਹੋਰ ਕੋਲੋਂ ਦਿੱਤੀ ਆਪਣੀ ਪੋਕਟ ਦੇ ਵਿੱਚੋਂ, ਅਤੇ ਉਹ ਟੂਰਨਾਮੈਂਟ ਨੂੰ ਆਪਾਂ ਸਿਰੇ ਚਾੜ੍ਹਿਆ, ਜਿਹੜੇ ਕਾਫੀ ਵਧੀਆ ਟੂਰਨਾਮੈਂਟ ਹੋਈ ਆ, ਲਾਗੇ ਲਾਗੇ ਦੇ ਪਿੰਡਾਂ ਵਿੱਚ ਸਾਰੇ ਲੋਕ ਵੇਖਣ ਆਏ ਹੋਏ।
ਸਰ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ ਆ, ਸਮਾਂ ਹੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੈ, ਕੀ ਫਰਜ਼ ਹੁੰਦਾ, ਕਿਵੇਂ ਦੇਖਦੇ ਹੋ?
ਮੇਰੇ ਸਰਪੰਚ ਬਣਨ ਤੋਂ ਪਹਿਲਾਂ ਤਾਂ ਇੱਥੇ ਲਗਭਗ ਇੰਨਾ ਜ਼ਿਆਦਾ ਗਦਰ ਮਚਿਆ ਹੋਇਆ ਸੀਗਾ ਕਿ ਪੁਲਿਸ ਨੂੰ ਡੇਲੀ ਆਉਣਾ ਪੈਂਦਾ ਸੀ, ਰਾਤ ਨੂੰ ਵੀ ਕਈ ਵਾਰੀ ਕਾਲ ਕਰਕੇ ਬੁਲਾਉਣਾ ਪੈਂਦਾ ਸੀ ਉਹਨਾਂ ਨੂੰ ਕਈ ਕੰਮ ਰੋਕਣ ਵਾਸਤੇ। ਪਰ ਜਦੋਂ ਦਾ ਅਸੀਂ ਇਸ ਸਿਸਟਮ ਦੇ ਵਿੱਚ ਆਏ ਹਾਂ, ਸਰਪੰਚੀ ਦੇ ਵਿੱਚ ਆਏ ਹਾਂ, ਉਦੋਂ ਤੋਂ ਲੈ ਕੇ ਹੌਲੀ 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 ਸ਼ਾਂਤ ਹੁੰਦਾ ਹੁੰਦਾ ਹੋ ਗਿਆ। ਹੁਣ 3-4 ਮਹੀਨੇ ਤੋਂ ਲੈ ਕੇ ਬਿਲਕੁਲ ਸ਼ਾਂਤ ਆ, ਇਹੋ ਜਿਹਾ ਕੋਈ ਸਾਡੇ ਪਿੰਡ ਵਿੱਚ ਨਹੀਂ ਆ ਡਿਸਪਿਊਟ ਚੱਲਣ।
ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਹੈ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਮੇਰਾ ਪਿੰਡ ਇਸ ਚੀਜ਼ ਵਿੱਚ ਮੇਰਾ ਸਾਥ ਦੇਣ ਡਿਆ ਸਾਰਾ ਹੀ ਅਤੇ ਸਰਕਾਰ ਦਾ ਵੀ ਸਾਥ ਦੇਣ ਡਿਆ। ਜਿਹੜੇ ਕੋਈ ਦੋ ਚਾਰ ਮੁੰਡੇ ਕਰਦੇ ਸੀ, ਉਹ ਵੀ ਹਟ ਹੁਟ ਗਏ ਆ। ਲਗਭਗ ਹੁਣ ਸਾਡਾ ਪਿੰਡ ਜਿਹੜਾ ਸਾਫ਼ ਹੈਗਾ ਆ, ਕੋਈ ਇੱਦਾਂ ਦੇ ਰਿਹਾ ਨਹੀਂ ਆ ਕੋਈ ਕਿ ਜੇ ਅਸੀਂ ਕਿਸੇ ਨੂੰ ਕਹੀਏ ਕੋਈ ਨਸ਼ਾ ਕਰਨ ਡਿਆ, ਉਹ ਚੀਜ਼ ਨਹੀਂ ਰਹੀ। ਕਾਫੀ ਸ਼ਾਂਤ ਫਰਕ ਪੈ ਚੁੱਕਾ।
ਸਰ, ਸੈਂਟਰਲ ਗੌਰਮੈਂਟ ਜਾਂ ਪੰਜਾਬ ਸਰਕਾਰ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਸੋ ਕਿਤੇ ਨਾ ਕਿਤੇ ਪਿੰਡਾਂ 'ਚ ਧੜੇਬੰਦੀ ਹੁੰਦੀ ਹੈ, ਸੋ ਗਰੀਬ ਤੀਕਰ ਪੁੱਛਦਾ ਨਹੀਂ ਹੁੰਦਾ, ਸੋ ਕਿਵੇਂ ਉਪਰਾਲਾ ਕੀਤਾ ਜਾਏਗਾ ਤੁਹਾਡੇ?
ਇਸ ਤਰ੍ਹਾਂ ਸਰ, ਮੇਰੇ ਕੋਲ ਕੋਈ ਪੱਖਪਾਤ ਵਾਲੀ ਕੋਈ ਗੱਲ ਨਹੀਂ, ਕਿਉਂਕਿ ਮੈਨੂੰ ਲੋਕਾਂ ਨੇ ਸਹਿਯੋਗ ਇੰਨਾ ਦਿੱਤਾ ਕਿ ਜਿਹੜੀ ਮੈਨੂੰ ਵੀ ਉਮੀਦ ਨਹੀਂ ਸੀ, ਅਤੇ ਉਹਨਾਂ ਦੀ ਉਮੀਦ 'ਤੇ ਮੈਂ ਖਰੇ ਉਤਰਨ ਵਾਸਤੇ ਮੈਂ ਕਿਸੇ ਦੇ ਨਾਲ ਜਿੰਨੇ ਵੀ ਕੱਚੇ ਘਰ ਸੀ ਮੇਰੇ ਪਿੰਡ ਦਾ, ਚਾਹੇ ਉਹ ਮੇਰਾ ਕੋਈ ਵਿਰੋਧੀ ਸੀਗਾ, ਚਾਹੇ ਮੇਰੇ ਨਾਲ ਹੀ, ਮੈਂ ਹਰ ਇੱਕ ਦੇ ਘਰ ਜਾ ਕੇ ਆਪ ਪੱਕਿਆਂ ਵਾਸਤੇ ਉਹਦੀ ਜਿਹੜੀ ਸਰਕਾਰ ਨੂੰ ਰਿਪੋਰਟ ਭੇਜ ਦਿੱਤੀ। ਫਿਰ ਫਲੱਸ਼ਾਂ ਮੈਂ ਓਪਨ ਗਰੁੱਪ ਵਿੱਚ ਪਾ ਕੇ ਕਿਹਾ ਵੀ ਜਿਨ੍ਹਾਂ ਜਿਨ੍ਹਾਂ ਦੇ ਫਲੱਸ਼ਾਂ ਨਹੀਂ ਹੈਗੀਆਂ, ਉਹ ਦਿਓ। ਜੇ ਕੋਈ ਮਨਰੇਗਾ ਵਿੱਚ ਕੰਮ ਕਰਨਾ ਚਾਹੁੰਦਾ, ਉਹਦੇ ਨਾਲ ਮੇਰਾ ਕੋਈ ਪੱਖਪਾਤ ਨਹੀਂ ਹੈਗਾ ਕਿਸੇ ਵੀ ਕਿਸਮ ਦਾ। ਮੇਰਾ ਜਿਹਦੀ ਕਿਸੇ ਦੀ ਕੋਈ ਗਲੀ ਆ ਜਾਂ ਕਿਸੇ ਦਾ ਪਾਣੀ, ਮੇਰਾ ਕੰਮ ਸਾਫ਼ ਸੁਥਰਾ ਮਾਹੌਲ ਦੇਣਾ, ਮੇਰਾ ਕਿਸੇ ਨਾਲ ਕੋਈ ਪੱਖਪਾਤ ਨਹੀਂ। ਇਸ ਤੋਂ ਉੱਪਰ ਉੱਠ ਕੇ ਸਾਰੇ ਪਿੰਡ 'ਚ ਕੰਮ ਚੱਲਣ ਡਿਆ, ਨਹੀਂ ਤਾਂ ਤੁਸੀਂ ਆਪ ਬਾਹਰੋਂ ਵੀ ਮੇਰੀ ਇਸ ਚੀਜ਼ ਦੀ ਰਿਪੋਰਟ ਲੈ ਸਕਦੇ ਹੋ।
ਸਰ, ਕਿਹੜਾ ਤੁਸੀਂ ਹੁਣ ਪਹਿਲ ਦੇ ਆਧਾਰ ਤੇ ਪਿੰਡ ਦੇ ਵਿੱਚ ਲੋੜੀਂਦਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਸਾਡੇ ਨਾ ਜੀ ਇੱਕ ਦਿਓਲ ਬਸਤੀ ਵਿੱਚ ਛੱਪੜ ਪੈਂਦਾ, ਦੋ ਛੱਪੜ ਸਾਡੇ ਪਿੰਡ ਵਿੱਚ ਨੇ, ਉਹ ਤਾਂ ਚਲੋ ਠੀਕ ਹੀ ਆ। ਦਿਓਲ ਬਸਤੀ ਵਿੱਚ ਛੱਪੜ ਆ, ਉਹ ਛੱਪੜ ਦਾ ਖਰਚਾ ਕੋਈ 5, 5.5 ਲੱਖ ਰੁਪਏ ਦਾ ਹੈਗਾ। ਹੁਣ ਅਸੀਂ ਸਭ ਤੋਂ ਪਹਿਲੇ ਉਹਨੂੰ ਪਹਿਲ ਦੇਣ ਡੇ ਹਾਂ ਕਿ ਉਹ ਛੱਪੜ ਜਿਹੜਾ ਸਾਫ਼ ਹੋ ਜਾਵੇ। ਉਹ 'ਚ ਬੜਾ ਬੜਾ ਉੱਚਾ ਗੰਦ ਨੜ ਵਗੈਰਾ ਸਦੀਆਂ ਤੋਂ ਲੈ ਕੇ ਪਿਆ ਹੋਇਆ, ਕਿਸੇ ਨੇ ਕੋਈ ਸਫਾਈ ਨਹੀਂ ਕਰਾਈ, ਉਹਦੀ ਤੰਗੀ ਬਹੁਤ ਆ ਅਤੇ ਉਹ ਘਰਾਂ ਦੇ ਵਿੱਚ ਹੈਗਾ। ਇਸ ਕਰਕੇ ਸਭ ਤੋਂ ਪਹਿਲੇ ਅਸੀਂ ਉਹਨੂੰ ਕਰਾਂਗੇ। ਬਾਕੀ ਕੁਛ ਕੁ ਡੇਰਿਆਂ ਵਾਲਿਆਂ ਦੇ ਕੱਚੇ ਰਸਤੇ ਨੇ, ਹੁਣ ਅਸੀਂ ਉਹਨਾਂ ਨੂੰ ਪੱਕੇ ਕਰਾਂਗੇ, ਜਿਹੜੇ ਜ਼ਰੂਰੀ ਹੈ ਸਾਡੇ ਵਾਸਤੇ। ਬਾਕੀ ਦਾ ਸਾਡਾ ਸਾਰਾ ਪਿੰਡ ਇਸ ਵੇਲੇ ਸਾਫ਼ ਸੁਥਰੇ ਮਾਹੌਲ ਦੇ ਵਿੱਚ ਆ, ਕੋਈ ਜ਼ਿਆਦਾ ਨਹੀਂ ਹੈ, ਕੋਈ ਕਿਸੇ ਕਿਸਮ ਦੀ ਕੋਈ ਪਛੜਿਆਪਨ ਨਹੀਂ ਕਹਿ ਸਕਦੇ।
ਸਰ, ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਉਹ ਕੀ ਮੈਸੇਜ ਦੇਣਾ ਚਾਹੋਗੇ ਪਿੰਡਾਂ ਨੂੰ?
ਜਾਂ ਮੈਂ ਪਿੰਡ ਵਾਲਿਆਂ ਦਾ ਧੰਨਵਾਦ ਕਰਦਾ ਅਤੇ ਹਰ ਸਟੇਜ ਤੋਂ ਕਰਦਾ ਅਤੇ ਕਰਦਾ ਰਹਾਂਗਾ, ਕਿਉਂਕਿ ਉਹਨਾਂ ਨੇ ਮੇਰੇ 'ਤੇ ਬਹੁਤ ਸਾਰਾ ਵਿਸ਼ਵਾਸ ਜਤਾਇਆ। ਕਈਆਂ ਚੀਜ਼ਾਂ ਦਾ ਵਿਸ਼ਵਾਸ ਜਤਾਇਆ ਹੋਏਗਾ ਉਹਨਾਂ ਨੇ ਕਿ ਜੇ ਇਹ ਸੋਫੀ ਆ ਤਾਂ ਸਾਡੇ ਬੱਚੇ ਵੀ ਸੋਫੀ ਰਹਿਣਗੇ, ਜੇ ਕਾਰੋਬਾਰੀ ਆ ਤਾਂ ਸਾਡੇ ਬੱਚੇ ਵੀ ਇਸ ਪਾਸੇ ਨੂੰ ਤੁਰਨਗੇ। ਮਤਲਬ ਕਿ ਉਹਨਾਂ ਮੈਨੂੰ ਵਪਾਰੀ ਵੀ ਸਮਝਿਆ, ਉਹਨਾਂ ਮੈਨੂੰ ਆਪਣਾ ਪੁੱਤ ਵੀ ਸਮਝਿਆ, ਉਹਨਾਂ ਮੈਨੂੰ ਇੱਕ ਇਸ ਪੱਖ ਤੋਂ ਸਮਝਿਆ ਵੀ ਇਹ ਸਾਫ਼ ਆ, ਕਈਆਂ ਚੀਜ਼ਾਂ ਤੋਂ, ਗੰਦ ਮੰਦ ਤੋਂ ਰਹਿਤ ਆ, ਅਤੇ ਇਸ ਕਰਕੇ ਉਹਨਾਂ ਮੇਰਾ ਸਾਥ ਦਿੱਤਾ ਅਤੇ ਮੈਂ ਆਪਣੇ ਪਿੰਡ ਨੂੰ ਸਾਰੇ ਨੂੰ ਇੱਕ ਸਾਫ਼ਪਨ ਵੱਲ ਨੂੰ ਖਿੱਚ ਕੇ ਲੈ ਜਾਂਗਾ। ਸਭ ਤੋਂ ਵੱਧ ਜਿਹੜਾ ਮੇਰਾ ਐਕਸ਼ਨ ਆ, ਉਹ ਹੈਗਾ ਨਸ਼ਿਆਂ ਦੇ ਵਿਰੁੱਧ। ਮੈਂ ਨਸ਼ੇੜੀ ਬੰਦੇ ਦੀ ਨਾ ਤਾਂ ਮੈਂ ਜ਼ਮਾਨਤ ਦੇਵਾਂਗਾ, ਨਾ ਮੈਂ ਕਿਸੇ ਨੂੰ ਦੇਣ ਦਿਆਂਗਾ। ਜਿਹੜਾ ਦੇਵੇਗਾ, ਉਹਨੂੰ ਵੀ ਪਿੰਡੋਂ ਸੇਕਾਂਗੇ ਪੰਚਾਇਤ ਦਾ ਮਤਾ ਦੇ ਕੇ, ਅਤੇ ਜਿਹੜਾ ਇਸ ਕੰਮ ਵਿੱਚ ਕਿਸੇ ਦਾ ਕੋਈ ਸਾਥ ਦੇਗਾ। ਮੈਂ ਪਹਿਲੇ ਵੀ ਕਹਿ ਚੁੱਕਾ ਵੀ ਆਪਾਂ ਉੱਦਾਂ ਕੋਈ ਮਤਾ ਨਹੀਂ ਪਾਇਆ, ਅਜੇ ਤੱਕ ਕੋਈ ਨਹੀਂ ਪਾਇਆ, ਆਮ ਪੰਚਾਇਤਾਂ ਵਾਂਗ ਕੋਈ ਆਪਾਂ ਫਾਰਮੈਲਿਟੀ ਨਹੀਂ ਕੀਤੀ। ਪਰ ਜਿਸ ਦਿਨ ਕੋਈ ਨਸ਼ੇੜੀ ਸਾਡੇ ਪਿੰਡ ਵਿੱਚੋਂ ਫੜਿਆ ਗਿਆ, ਉਹਦੇ ਖਿਲਾਫ ਮਤਾ ਪਾਵਾਂਗੇ ਕਿ ਇਹਨੂੰ ਪਿੰਡ ਵਿੱਚੋਂ ਸੇਕਦੇ ਹਾਂ ਔਰ ਉਹਦੇ ਪਿੱਛੇ ਜਾਣ ਵਾਲੇ ਨੂੰ ਸੇਕਿਆ ਜਾਏਗਾ। ਇਹ ਮੈਂ ਪਹਿਲੇ ਵੀ ਸਟੇਜ ਤੋਂ ਕਹਿੰਦਾ ਆਉਣ ਡਿਆ ਔਰ ਅੱਜ ਵੀ ਮੈਂ ਇਹ ਕਹਾਂਗਾ ਕਿ ਕੋਈ ਵੀ ਬੰਦਾ ਨਸ਼ੇੜੀ ਰਵੇ ਨਾ, ਜੇ ਕੋਈ ਹੈਗਾ ਤਾਂ ਉਹਦੀ ਕੋਈ ਮਦਦ ਨਾ ਕਰੇ, ਜੋ ਐਕਸ਼ਨ ਹੋਏਗਾ ਉਹ 'ਤੇ ਸਰਕਾਰ ਕਰੇ।